ਗੁਰੂ ਨਾਨਕ ਸਾਹਿਬ ਸੱਚੇ ਸਤਿਗੁਰਾਂ ਦੇ ਘਰ ਵਿੱਚ ਬਹੁਤ ਸੰਪਰਦਾਵਾਂ, ਜਥੇਬੰਦੀਆਂ, ਜਿਨ੍ਹਾਂ ਨੇ ਨਾਮ ਬਾਣੀ, ਸੇਵਾ ਸਿਮਰਨ ਵਿਦਿਆ ਦਾ ਪ੍ਰਚਾਰ ਪ੍ਰਸਾਰ ਕੀਤਾ। ਉਹਨਾਂ ਸੰਪਰਦਾਵਾਂ ਦੇ ਵਿੱਚੋਂ ਇੱਕ ਬਹੁਤ ਸਤਿਕਾਰ ਅਤੇ ਪਿਆਰ ਵਾਲੀ ਸੰਪਰਦਾਇ ਧੰਨ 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 ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ ਮਹਾਂਪੁਰਖ, ਜਿਨ੍ਹਾਂ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਨਾਮ ਬਾਣੀ, ਸੇਵਾ ਸਿਮਰਨ ਦਾ ਬਹੁਤ ਪ੍ਰਚਾਰ ਪ੍ਰਸਾਰ, ਗੁਰੂ ਗਰੀਬ ਨਵਾਜ ਮਹਾਰਾਜ ਦੇ ਘਰ ਦਾ ਪੈਗਾਮ ਏ ਮੁਹੱਬਤ ਪ੍ਰੇਮ ਦਾ ਸੰਦੇਸਰਾ ਬੜੀਆਂ ਰੂਹਾਂ ਦੇ ਤਾਈਂ ਪਹੁੰਚਾਇਆ। ਕਿੰਨੀਆਂ ਕਿੰਨੀਆਂ ਰੂਹਾਂ ਉਹਨਾਂ ਦਾ ਦਰਸ਼ਨ ਦੀਦਾਰ ਕਰਕੇ, ਉਹਨਾਂ ਦਾ ਬਚਨ ਸੁਣ ਕੇ, ਕਮਾ ਕੇ, ਪੜ੍ਹ ਕੇ, ਦੀਦਾਰ ਕਰਕੇ ਨਿਹਾਲ ਹੋਈਆਂ। ਪੁਸ਼ਤਾਂ ਤੱਕ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਗੁਰਸਿੱਖ ਸੱਜੇ। ਉਹ ਸੰਪਰਦਾਇ ਦੇ ਬੜੇ ਬੜੇ ਗੁਰਮੁਖ ਮਹਾਂਪੁਰਖ ਲੋਕ ਹੋਏ, ਜਿਨ੍ਹਾਂ ਨੇ ਕੀਰਤਨ ਭਗਤੀ ਦੇ ਰਾਹੀਂ ਨਾਮ ਬਾਣੀ ਦੇ ਨਾਲ ਸੰਗਤ ਨੂੰ ਜੋੜਿਆ। ਉਸੇ ਹੀ ਸੰਪਰਦਾਇ ਦੇ ਇੱਕ ਬਹੁਤ ਹੀਰਿਆਂ ਵਰਗੇ ਕੀਮਤੀ ਮਹਾਂਪੁਰਖ ਬਾਬਾ ਜੀ ਬਾਬਾ ਗੁਰਚਰਨ ਸਿੰਘ ਸਾਹਿਬ ਜੀ, ਬਾਬਾ ਸੇਵਾ ਸਿੰਘ ਸਾਹਿਬ ਜੀ, ਲਗਭਗ ਹਰ ਇੱਕ ਸਾਲ ਜਾਂ ਸਾਲ ਵਿੱਚ ਕਈ ਵਾਰੀ ਦੋ ਵਾਰੀ ਵੀ ਇੱਥੇ ਆਣ ਕੇ ਮਹਾਰਾਜ ਦੇ ਪਾਵਨ ਸੱਚਖੰਡ ਦਰਬਾਰ ਵਿੱਚ ਦਰਸ਼ਨ ਦੀਦਾਰ ਕਰਦੇ ਨੇ। ਸੰਗਤ ਦਾ ਜਥਾ ਲੈ ਕੇ ਆਉਂਦੇ, ਅੰਨ ਅਨਾਜ ਤੇ ਹੋਰ ਵਸਤੂਆਂ ਗੁਰੂ ਗਰੀਬ ਨਵਾਜ ਮਹਾਰਾਜ ਜੀ ਦੇ ਹਜ਼ੂਰ ਵੀ ਪੇਸ਼ ਕਰਦੇ ਨੇ। ਮਹਾਂਪੁਰਖ ਆਏ, ਸਤਸੰਗੀ ਮਹਾਂਪੁਰਖ ਨੇ, ਸਹਿਜ ਵਾਲੇ, ਧੀਰਜ ਵਾਲੇ ਤੇ ਚੌਂਕੜੇ ਤੇ ਟਿਕਾਓ ਵਾਲੇ ਮਹਾਂਪੁਰਖ ਨੇ। ਸਤਿਗੁਰੂ ਕਿਰਪਾ ਕਰਨ ਐਸੇ ਸ਼ਾਂਤ ਸਰੂਪ ਮਹਾਂਪੁਰਖਾਂ ਦਾ ਪੰਥ ਵਿੱਚ ਵਾਧਾ ਹੋਵੇ, ਚੜ੍ਹਦੀ ਕਲਾ ਹੋਵੇ। ਅਸੀਂ ਨਾਮ ਜਪੀਏ, ਭਜਨ ਕਰੀਏ, ਪ੍ਰੇਮ ਰਸ ਵਿੱਚ ਰਹੀਏ।